ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ? ਵੀਰੋ, ਸੰਤ ਸਿੰਘ ਮਸਕੀਨ ਹੁਣੀ ਹਕੀਕਤਨ ਇੱਕ ਗਿਆਨ ਦਾ ਸਾਗਰ ਹੈ। ਪਾਕਿਸਤਾਨ ਦੇ ਅੰਦਰ ਵੀ ਉਹਨਾਂ ਦੀ ਕਥਾ ਮੁਸਲਮਾਨ ਬਹੁਤ ਵੱਡੀ ਤਾਦਾਦ ਦੇ ਵਿੱਚ ਸੁਣਦੇ ਆ। ਤੇ ਸੰਤ ਸਿੰਘ ਮਸਕੀਨ ਹੁਣੀ ਆਪਣੀ ਜ਼ਿੰਦਗੀ ਦਾ ਇੱਕ ਵਾਕਿਆ ਦੱਸ ਰਿਹਾ ਕਿ ਜਦੋਂ ਇਰਾਨ ਤਹਿਰਾਨ ਸ਼ਹਿਰ ਦੇ ਵਿੱਚ ਸੰਤ ਸਿੰਘ ਮਸਕੀਨ ਹੁਣੀ ਕਥਾ ਕਰਦੇ ਸੀ ਤੇ ਉੱਥੇ ਇੱਕ ਸੂਫੀ ਬਜ਼ੁਰਗ ਵੀ ਉਹਨਾਂ ਦੀ ਕਥਾ ਸੁਣਦੇ ਸੀ। ਲੇਕਿਨ ਇੱਕ ਦਿਨ ਇਹੋ ਜਿਹਾ ਕੀ ਭਾਣਾ ਵਾਪਰਿਆ ਕਿ ਉਹ ਸੂਫੀ ਬਜ਼ੁਰਗ ਕਥਾ ਸੁਣ ਕੇ ਰੋਣ ਲੱਗ ਪਏ। ਵੀਰੋ, ਅੱਜ ਇਸ ਵਾਕਿਏ ਦੇ ਬਾਰੇ ਅਸੀਂ ਅੱਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਦੇ ਕੋਲ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਣੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਮੇਰੇ ਮੇਰੇ ਨਾਲ ਜੋ ਬੀਤੀ, ਸ਼੍ਰੀ ਗੁਰੂ ਸਿੰਘ ਸਭਾ ਤਹਿਰਾਨ ਈਰਾਨ ਵਿੱਚ ਦਾਸ ਹਰ ਸਾਲ ਜਾਂਦਾ ਰਿਹਾ ਹੈ ਪੰਦਰਾਂ ਦਿਨਾਂ ਲਈ। ਭਾਈ ਮੱਖਣ ਸਿੰਘ ਥੋੜੇ ਦਿਨ ਹੋਏ ਨੇ ਇੱਥੇ ਹੀ ਗੁਜ਼ਰ ਗਏ ਨੇ। ਪੰਜਾਹ ਸਾਲ ਉਹਨਾਂ ਨੇ ਮਹਾਰਾਜ ਦੇ ਅਸਥਾਨ ਦੀ ਸੇਵਾ ਕੀਤੀ, ਭਾਵੇਂ ਉਹਨਾਂ ਦੀ ਸਪੇਅਰ ਪਾਰਟ ਦੀ ਆਪਣੀ ਦੁਕਾਨ ਸੀ, ਪਰ ਸ਼ੌਕੀਆ ਤੌਰ ਤੇ ਅੰਦਰੂਨੀ ਲਗਨ ਕਰਕੇ ਚਾਰ ਵਜੇ ਉਹਨਾਂ ਨੇ ਆ ਕੇ ਪ੍ਰਕਾਸ਼ ਕਰਨਾ, ਸ਼ਾਮੀ ਉਹਨਾਂ ਨੇ ਰਹਿਰਾਸ ਪੜ੍ਹਨੀ, ਸੁਖਾਸਣ ਉਹਨਾਂ ਨੇ ਕਰਨਾ, ਕੜਾਹ ਪ੍ਰਸ਼ਾਦ ਦੀ ਦੇਗ ਉਹਨਾਂ ਨੇ ਬਣਾਣੀ, ਵੰਡਣੀ ਉਹਨਾਂ ਨੇ, ਅਰਦਾਸ ਉਹਨਾਂ ਨੇ ਕਰਨੀ। ਪ੍ਰੋਫੈਸ਼ਨਲ ਨਹੀਂ ਸਨ, ਪਰ ਫਿਰ ਵੀ ਸਾਰੀ ਸੇਵਾ ਪੰਜਾਹ ਸਾਲ ਕੀਤੀ। ਸ਼੍ਰੀ ਗੁਰੂ ਸਿੰਘ ਸਭਾ ਵਿੱਚ ਪੰਦਰਾਂ ਵੀਹ ਮੁਸਲਮਾਨ ਵੀ ਆਉਂਦੇ ਸਨ, ਰੋਜ਼ ਆਉਂਦੇ ਸਨ। ਦਾਸ ਪਿੱਛੋਂ ਫਰੰਟੀਅਰ ਤੋਂ ਆਇਆ ਹੈ, ਐਸਾ ਕੋਈ ਗੁਰਦੁਆਰਾ ਨਹੀਂ ਆਉਂਦਾ ਸੀ ਜਿੱਥੇ ਦਸ ਵੀਹ ਮੁਸਲਮਾਨ ਨਾ ਬੈਠਣ। ਅੱਧੇ ਤੋਂ ਜ਼ਿਆਦਾ ਹਿੰਦੂ ਹੁੰਦੇ ਸਨ, ਦਸ ਵੀਹ ਮੁਸਲਮਾਨ ਆਉਂਦੇ ਸਨ, ਕੇਸਾਧਾਰੀ ਚਾਲੀ ਫੀਸਦੀ ਆਉਂਦੇ ਸਨ। ਡਿਸਟ੍ਰਿਕਟ ਬੰਨੂ, ਪਿਸ਼ੌਰ, ਕੋਹਾਟ, ਡੇਰਾ ਇਸਮਾਇਲ ਖਾਨ, ਹਜ਼ਾਰਾ, ਮਰਦਾਨ, ਉਸ ਪਾਸੇ ਹੀ ਕੁਝ ਸੀ। ਆਉਂਦੇ ਸਨ ਮੁਸਲਮਾਨ। ਕੁਝ ਮੁਸਲਮਾਨ ਮੰਗ ਵੀ ਕਰਦੇ ਸਨ, ਕਬੀਰ ਦੇ ਸ਼ਲੋਕ ਸੁਣਾਓ, ਫਰੀਦ ਦੇ ਬੋਲ ਸੁਣਾਓ। ਰਾਗੀਆਂ ਨੂੰ ਕਹਿੰਦੇ ਸਨ, ਕੀਰਤਨੀਆਂ ਨੂੰ ਕਹਿੰਦੇ ਸਨ। ਔਰ ਮੈਨੂੰ ਅਜੇ ਤੱਕ ਵੀ ਯਾਦ ਹੈ, ਮਸਤੀ 'ਚ ਝੂਮਦੇ ਮੁਸਲਮਾਨ ਗੁਰਦੁਆਰਿਆਂ 'ਚ ਬੈਠੇ ਹੁੰਦੇ ਸਨ, ਮਸਤੀ 'ਚ ਝੂਮਦੇ ਹੋਏ ਸਹਿਜਧਾਰੀ ਬੈਠੇ ਹੁੰਦੇ ਸਨ। ਸਹਿਜਧਾਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ ਹਿੰਦੂ, ਲੇਕਿਨ ਇਸ਼ਟ ਬਣਾ ਬੈਠੇ ਗੁਰੂ ਨਾਨਕ। ਕੇਸ ਰੱਖ ਕੇ ਤੇ ਫਿਰ ਕਟਾ ਕੇ ਬੈਠੇ ਨੇ, ਗੁਸਤਾਖੀ ਮਾਫ, ਸਹਿਜਧਾਰੀ ਨਹੀਂ, ਇਹਨਾਂ ਨੂੰ ਪਤਿਤ ਕਹਿੰਦੇ ਨੇ। ਮਾਫ ਕਰ ਦੇਣਾ ਮੈਨੂੰ, ਮੈਂ ਇੱਕ ਦਫਾ ਫਿਰ ਮਾਫੀ ਮੰਗਾ, ਇਹਨਾਂ ਨੂੰ ਸਹਿਜਧਾਰੀ ਨਹੀਂ ਕਹਿੰਦੇ। ਹਿੰਦੂ ਨੇ, ਹਿੰਦੂਆਂ ਚੋਂ ਹੀ ਸਿੱਖ ਬਣੇ, ਸਾਰੇ ਹਿੰਦੂਆਂ ਚੋਂ ਹੀ ਬਣੇ ਨੇ। ਗੁਰੂ ਨਾਨਕ ਦੀ ਬਾਣੀ ਤੋਂ ਪ੍ਰਭਾਵਿਤ ਹੋ ਗਏ, ਗੁਰਦੁਆਰੇ ਆਉਣ ਲੱਗ ਪਏ, ਇਸ਼ਟ ਮੰਨ ਬੈਠੇ ਗੁਰੂ ਨਾਨਕ ਨੂੰ, ਸਹਿਜਧਾਰੀ ਨੇ।
ਕਿਸੇ ਦਿਨ ਪ੍ਰਭਾਵਿਤ ਹੋ ਕੇ ਫਿਰ ਕੇਸਾਧਾਰੀ ਵੀ ਹੋ ਜਾਣਗੇ, ਸਿੰਘ ਹੋ ਜਾਣਗੇ। ਸਿੱਖ ਤੇ ਹੈ ਨਹੀਂ, ਜੋ ਗੁਰੂ ਨਾਨਕ ਨੂੰ ਮੰਨਦਾ ਸਿੱਖ ਤੇ ਹਨ, ਸਿੱਖੀ ਸਿੱਖਿਆ ਗੁਰ ਵਿਚਾਰ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਉੱਥੇ ਦਸ ਪੰਦਰਾਂ ਮੁਸਲਮਾਨ ਵੀ ਆਂਦੇ ਸਨ। ਮੇਰੇ ਪੁੱਛਣ ਦੇ ਵਿੱਚ ਦੱਸਿਆ ਮੈਨੂੰ ਦੋ ਚਾਰ ਸੱਜਣਾ ਨੇ, ਦੁਬਈ ਦੇ ਵਿੱਚ ਅਜੇ ਵੀ ਆਂਦੇ ਨੇ। ਭਾਵੇਂ ਇਸਲਾਮੀ ਹਕੂਮਤ ਬਣ ਗਈ ਉੱਥੇ, ਬੜੀ ਕੱਟੜ ਹਕੂਮਤ ਬਣ ਗਈ ਹੈ, ਲੇਕਿਨ ਫਿਰ ਵੀ ਕੁਝ ਮੁਸਲਮਾਨ ਗੁਰਦੁਆਰੇ ਆਉਂਦੇ ਨੇ। ਇੱਕ ਮੁਸਲਮਾਨ ਤੇ ਉੱਥੇ ਕੀਰਤਨ ਵੀ ਕਰਦਾ ਸੀ, ਇਹ ਵੀ ਮੈਂ ਅਰਜ਼ ਕਰਾਂ, ਉਹਨੇ ਸਿੱਖ ਲਿਆ ਸੀ, ਝੂਮ ਝੂਮ ਕੇ ਕਰਦਾ ਸੀ, ਮਸਤੀ ਚ ਕਰਦਾ ਸੀ।
ਹੂੰ।
ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਪੰਦਰਾਂ ਦਿਨ ਬਾਅਦ ਕਥਾ ਦੀ ਸਮਾਪਤੀ ਤੇ ਜੋ ਮੈਂ ਭਾਰਤ ਵਾਪਸ ਆਣਾ ਸੀ, ਇੱਕ ਸੂਫੀ ਫਕੀਰ ਵੀ ਸੁਣਨ ਲਈ ਆਂਦਾ ਸੀ। ਬਾਹਰ ਕਿਧਰੇ ਸ਼ਹਿਰ ਤੋਂ ਬਾਹਰ, ਤਹਿਰਾਨ ਬਾਹਰ ਇੱਕ ਕੁਟੀਆ ਚ ਰਹਿੰਦਾ ਸੀ। ਢਾਈ ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ, ਪੈਦਲ ਹੀ ਵਾਪਸ ਜਾਂਦਾ ਸੀ। ਰਸਤੇ 'ਚ ਆਂਦਾ ਹੋਇਆ ਕੋਈ ਸਿੰਘ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ, ਨਹੀਂ ਤੇ ਪੰਜ ਮੀਲ ਦੀ ਯਾਤਰਾ ਰੋਜ਼ ਪੈਦਲ ਕਰਦਾ ਸੀ। ਸਵੇਰੇ ਚੱਲ ਪੈਂਦਾ ਸੀ, ਗੁਰਦੁਆਰੇ ਆਣਾ, ਫਿਰ ਵਾਪਸ ਪੈਦਲ ਹੀ ਜਾਂਦਾ ਸੀ। ਉਹਨੇ ਭੇਟਾ ਵਜੋਂ ਮੇਰੇ ਅੱਗੋਂ ਇੱਕ ਮਾਲਾ ਰੱਖ ਦਿੱਤੀ। ਮਾਲਾ ਨੂੰ ਉਹ ਤਸਬੀਹ ਕਹਿੰਦੇ ਨੇ। ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਿਹਾ, ਮੈਂ ਰੱਖ ਲੈ ਤੂੰ। ਮੈਂ ਕਿਹਾ ਮਾਲਾ ਇੰਡੀਆ 'ਚ ਬਹੁਤ ਮਿਲਦੀਆਂ ਨੇ, ਹਿੰਦੁਸਤਾਨ 'ਚ ਬਹੁਤ ਮਿਲਦੀਆਂ ਨੇ, ਲੈ ਲਿਆਂਗਾ, ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ। ਮੈਂ ਕਿਹਾ ਤੁਸੀਂ ਰੱਖੋ, ਫਿਰ ਤੁਹਾਨੂੰ ਹੋਰ ਕਦੇ ਖਰੀਦਣੀ ਪਏਗੀ, ਰੱਖੋ। ਮੈਨੂੰ ਕਹਿਣ ਲੱਗੇ ਤੁਸੀਂ ਸਿੰਘਾਂ ਨੂੰ ਤੇ ਨਹੀਂ ਆਖਿਆ, ਜੋ ਨਜ਼ਰਾਨਾ ਦਿੱਤਾ ਲੈ ਲਿਆ, ਮੈਂ ਇੱਕ ਗਰੀਬ ਨੇ ਇਹ ਮਾਲਾ ਭੇਟ ਕੀਤੀ ਹੈ, ਮੈਨੂੰ ਵਾਪਸ ਕਰ ਦਿਓ, ਮੇਰੀ ਤੋਹੀਨ ਹੈ। ਉਹਦੀ ਅੱਖਾਂ ਭਰ ਆਈਆਂ। ਮੈਂ ਤੇ ਨਜ਼ਰਾਨਾ ਭੇਟ ਕੀਤਾ ਹੈ, ਔਰ ਨਜ਼ਰਾਨਾ ਭੇਟ ਕੀਤਾ ਹੈ ਜੋ ਮੈਂ ਤੁਹਾਨੂੰ ਸੁਣਦਾ ਰਿਹਾ, ਇਹ ਤੁਹਾਨੂੰ ਕਬੂਲ ਨਹੀਂ, ਮੈਨੂੰ ਬਹੁਤ ਚੋਟ ਲੱਗੇਗੀ। ਮੈਂ ਰੱਖ ਲਈ ਉਹ ਮਾਲਾ, ਮੈਂ ਰੱਖ ਲਈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗਾਲਬਨ ਇਹ ਘਟਨਾ ਸੰਨ ਚੁਹੱਤਰ ਦੀ ਹੋਵੇਗੀ।
ਅੱਛਾ।
ਅੱਸੀ ਇਕਾਸੀ ਤੱਕ ਉਹ ਮਾਲਾ ਮੇਰੇ ਕੋਲ ਰਹੀ ਹੈ। ਦੋ ਦਫਾ ਮੇਰੇ ਕੋਲ ਟ੍ਰੇਨ ਦੇ ਚ ਰਹਿ ਗਈ ਸੀ, ਯਾਤਰੀਆਂ ਨੇ ਘਰ ਦੇ ਚ ਪਹੁੰਚਾਈ। ਤੇ ਮੈਂ ਉਹਨਾਂ ਨੂੰ ਕਿਹਾ ਪੰਜ ਦਸ ਰੁਪਏ ਦੀ ਮਾਲਾ ਸੀ, ਤੁਸੀਂ ਸੈਂਕੜੇ ਰੁਪਏ ਕਿਰਾਇਆ ਖਰਚ ਕੇ ਅਲਵਰ ਆਏ ਹੋ, ਐਵੇਂ ਕਿ ਚਲ ਗਈ। ਕਹਿੰਦੇ ਕਿ ਨਹੀਂ, ਤੁਹਾਡੇ ਹੱਥ 'ਚ ਦੇਖੀ ਸੀ, ਫਿਰ ਜ਼ਮੀਰ ਨਹੀਂ ਮੰਨੀ, ਫਿਰ ਪਹੁੰਚਾਈ। ਦੋ ਚਾਰ ਦਫਾ ਗੁਰਦੁਆਰਿਆਂ 'ਚ ਵੀ ਖੋ ਗਈ, ਮੈਨੂੰ ਮਿਲ ਗਈ।
ਖਾਸ ਜਿਹੜੀ ਘਟਨਾ ਮੈਂ ਤੁਹਾਨੂੰ ਸਰਵਣ ਕਰਾਉਣ ਲੱਗਾ, ਹੈਰਾਨ ਹੋਵੋਗੇ। ਕਾਨਪੁਰ ਦਾਸ ਹਰ ਸਾਲ ਗਾਲਬਨ ਚਾਲੀ ਪੈਂਤਾਲੀ ਸਾਲ ਤੋਂ ਨੌ ਦਸ ਫਰਵਰੀ ਤੋਂ ਲੈ ਕੇ ਉੱਨੀ ਵੀਹ ਫਰਵਰੀ ਤੱਕ ਦਸ ਦਿਨ ਕਥਾ ਕਰਦਾ ਹੈ। ਚਾਲੀ ਪੈਂਤਾਲੀ ਸਾਲ ਮੈਨੂੰ ਹੋ ਗਏ, ਮੇਰਾ ਨਾਗਾ ਨਹੀਂ ਪਿਆ। ਲਖਨਊ ਵਿੱਚ ਦਾਸ ਦੀ ਕੁੜਮਾਚਾਰੀ ਸਰਦਾਰ ਪੂਰਨ ਸਿੰਘ ਜੀ ਜੈਵਲਰਸ, ਉਹਨਾਂ ਦੀ ਪੋਤੀ ਦਾਸ ਦੇ ਛੋਟੇ ਬੱਚੇ ਨੂੰ ਵਿਆਹੀ ਹੋਈ ਹੈ। ਉਹ ਕਥਾ ਸੁਣਨ ਦੇ ਬੜੇ ਸ਼ੌਕੀਨ, ਸ਼ਾਮ ਨੂੰ ਆ ਜਾਇਆ ਕਰਦੇ ਸਨ, ਪੈਂਤਾਲੀ ਮੀਲ ਹੈ ਉੱਥੋਂ, ਰਾਤ ਰਹਿ ਕੇ ਮੇਰੇ ਕੋਲ ਸਵੇਰੇ ਚਲੇ ਜਾਇਆ ਕਰਦੇ ਸਨ, ਡੇਲੀ ਅਪ ਡਾਊਨ ਕਰਦੇ ਸਨ। ਇੱਕ ਦਿਨ ਸਿਰਾਣੇ ਪਈ ਹੋਈ ਮਾਲਾ ਦੇਖ ਕੇ ਮੈਨੂੰ ਕਹਿਣ ਲੱਗਾ, ਅਗਿਆਨੀ ਅਨੂਪ ਸਿੰਘ ਵੀ ਸ਼ਾਇਦ ਉਹਨਾਂ ਦੇ ਨਾਲ ਮੇਰੇ ਨਾਲ ਸਨ, ਤਾਂ ਹੀ ਮੁਸਕਰਾ ਰਹੇ। ਉਹ ਮੈਨੂੰ ਕਹਿਣ ਲੱਗੇ, ਐ ਮਾਲਾ ਮੈਂ ਲਖਨਊ ਲੈ ਜਾਣੀ ਹੈ, ਸ਼ਾਮੀ ਵਾਪਸ ਲੈ ਆਵਾਂਗਾ। ਮੈਂ ਚੁੱਕ ਕੇ ਦੇ ਦਿੱਤੀ। ਮੈਂ ਕਿਹਾ ਵਾਪਸ ਕਾਹਨੂੰ ਲਿਆਣੀ, ਰੱਖੋ ਤੁਸੀਂ, ਰੱਖੋ, ਵਾਪਸ ਕੀ ਲਿਆਣੀ, ਤੁਹਾਨੂੰ ਚੰਗੀ ਲੱਗੀ ਰੱਖ ਲਓ। ਮੈਨੂੰ ਕਹਿਣ ਲੱਗੇ, ਮਸਕੀਨ ਜੀ ਮੈਂ ਰੱਖਣੀ ਕੋਈ ਨਹੀਂ, ਸ਼ਾਮੀ ਮੈਂ ਲੈ ਆਵਾਂਗਾ, ਮੈਂ ਦੇਖਣੀ ਹੈ। ਖੈਰ ਸਮਾਪਤੀ ਮੈਂ ਕਰਨ ਲੱਗਾ, ਲੈ ਗਏ। ਜਦ ਸ਼ਾਮੀ ਆਏ ਤੇ ਮੈਨੂੰ ਕਹਿਣ ਲੱਗੇ ਪੁਖਰਾਜ ਹੈ, ਇਹ ਇੱਕ ਇੱਕ ਮਣਕਾ ਦਸ ਬਾਰਾਂ ਹਜ਼ਾਰ ਦਾ ਤੁਸੀਂ ਇੱਧਰ ਸੁੱਟ ਦਿੰਦੇ ਹੋ, ਇੱਧਰ ਸੁੱਟ ਦਿੰਦੇ ਹੋ। ਮੈਂ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਸੀ ਕਿ ਉਹ ਫਕੀਰ ਜਿਹਦੇ ਕੱਪੜੇ ਪਾਟੇ ਹੋਏ ਨੇ ਮੈਨੂੰ ਪੁਖਰਾਜ ਦੀ ਮਾਲਾ ਦੇਵੇਗਾ। ਉਹਨਾਂ ਨੇ ਕਿਹਾ ਪੁਖਰਾਜ ਹੈ, ਸੰਭਾਲ ਕੇ ਰੱਖਣਾ। ਸੰਭਾਲ ਕੇ ਮੈਂ ਕੀ ਰੱਖਾਂ, ਉਸੇ ਰਾਤ ਹੀ ਖੋ ਗਈ, ਅਜੇ ਤੱਕ ਨਹੀਂ ਮਿਲੀ, ਖੋ ਗਈ।
ਕਿਸੇ ਨੂੰ ਪਤਾ ਲੱਗ ਗਿਆ ਹੋਵੇਗਾ।
ਸਾਰਿਆਂ ਨੂੰ ਪਤਾ ਚੱਲ ਗਿਆ ਪੁਖਰਾਜ ਕੀਮਤੀ ਹੈ। ਸਮਝ ਹੈ ਤੇ ਪੁਖਰਾਜ ਪੁਖਰਾਜ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਹੀਰਾ ਹੀਰਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਸੋਨਾ ਸੋਨਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਪ੍ਰਮਾਤਮਾ ਪਰਮਾਤਮਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਗੁਰੂ ਗੁਰੂ ਹੈ, ਵਰਨਾ ਨਹੀਂ।
ਕੀ ਬਾਤ ਹੈ।
ਹੇ ਪ੍ਰਭੂ, ਤੂੰ ਮੇਰੀ ਸਮਝ ਤੋਂ ਦੂਰ ਹੈ। ਜਦ ਤੂੰ ਮੇਰੀ ਸਮਝ 'ਚ ਨਹੀਂ ਹੈ ਤਾਂ ਮੇਰੇ ਚੇਤੇ 'ਚ ਕਿਸ ਤਰ੍ਹਾਂ ਆਵੇਂਗਾ, ਕਿਵੇਂ ਆਵੇਂਗਾ? ਬਸ ਇੱਕ ਨੁਕਤਾ ਕਹਿ ਕੇ ਹੁਣ ਮੈਂ ਸਮਾਪਤੀ ਕਰਦਾ। ਕਿਆ ਪਰਮਾਤਮਾ ਸਮਝ ਦੇ 'ਚ ਆ ਜਾਂਦਾ ਹੈ? ਆ ਜਾਂਦਾ ਹੈ। ਦੂਜਾ ਨੁਕਤਾ ਬਿਆਨ ਕਰਨ ਲੱਗਾ, ਅਗਰ ਉਹ ਸਮਝ ਦੇ 'ਚ ਆ ਜਾਂਦਾ ਹੈ ਤਾਂ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੋ ਸਕਦਾ, ਫਿਰ ਮੇਰੀ ਸਮਝ ਵੱਡੀ ਹੈ। ਤੂੰ ਸਮਰੱਥ ਵਡਾ ਮੇਰੀ ਮਤ ਥੋਰੀ ਰਾਮ। ਪਿਆਲਾ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ, ਸਾਗਰ ਉਸ ਦੇ ਚ ਨਹੀਂ ਆ ਸਕਦਾ। ਸਮਝ ਕਿਤਨੀ ਵੱਡੀ ਕਿਉਂ ਨਾ ਹੋਵੇ, ਪਰਮਾਤਮਾ ਨੂੰ ਨਹੀਂ ਸਮਝ ਸਕਦੀ।
ਤੁਸੀਂ ਆਖੋਗੇ ਫਿਰ ਮੈਂ ਕਿਉਂ ਕਿਹਾ? ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਜੋ ਮੇਰੇ ਚੇਤੇ ਦੇ ਚ ਨਹੀਂ, ਨਹੀਂ ਹੈ। ਇਕਾਗਰਤਾ ਬਖਸ਼ਣੀ। ਫਿਰ ਮੈਂ ਇਹ ਕਿਉਂ ਕਹਿ ਰਿਹਾ? ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਹੇ ਪ੍ਰਭੂ, ਮੈਂ ਤੈਨੂੰ ਨਹੀਂ ਸਮਝ ਸਕਦਾ। ਕਿਉਂ? ਤੂੰ ਮੇਰੀ ਸਮਝ ਤੋਂ ਵੱਡਾ ਹੈ, ਬਹੁਤ ਵੱਡਾ, ਬਹੁਤ ਵੱਡਾ। ਹਿਰਦਾ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ, ਰੋਮ ਰੋਮ ਯਾਦ ਕਰਨ ਲੱਗ ਪੈਂਦਾ, ਰਸਨਾ ਉਸਦਾ ਨਾਮ ਜਪਣ ਲੱਗ ਪੈਂਦੀ ਹੈ, ਮਨ ਉਸ ਵਿੱਚ ਲੀਨ ਹੋ ਜਾਂਦਾ ਹੈ। ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ, ਨਹੀਂ ਸਮਝ ਸਕਦਾ। ਤੂੰ ਸਮਰੱਥ ਬੜਾ, ਮੇਰੀ ਮਤ ਥੋੜੀ ਰਾਮ। ਅਗਰ ਕੋਈ ਕਹੇ ਮੈਂ ਜਾਣ ਲਿਆ, ਮੈਂ ਸਮਝ ਸਕਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨ ਹਾਰ ਨਾ ਛਾਨਾ ਰੇ। ਫਰੀਦ ਜੋ ਕਹਿ ਰਹੇ ਨੇ, ਇਹੀ ਕਹਿ ਰਹੇ ਨੇ, ਹੇ ਖੁਦਾ ਤੂੰ ਮੇਰੀ ਸਮਝ ਤੋਂ ਦੂਰ ਹੈ, ਹੇ ਖੁਦਾ ਤੂੰ ਮੇਰੇ ਚੇਤੇ ਤੋਂ ਦੂਰ ਹੈ, ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ। ਅਮੀਰ ਖੁਸਰੋ ਦਿੱਲੀ ਵਿੱਚ ਹੋਇਆ, ਹਜ਼ਰਤ ਨਿਜ਼ਾਮੁਦੀਨ ਦਾ ਚੇਲਾ, ਜਿਹਨੇ ਉਰਦੂ ਭਾਸ਼ਾ ਨੂੰ ਜਨਮ ਦਿੱਤਾ ਔਰ ਜਿਸਨੇ ਕਵਾਲੀ ਸੰਗੀਤ ਨੂੰ ਜਨਮ ਦਿੱਤਾ। ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ। ਅਮੀਰ ਖੁਸਰੋ ਉਹ ਕਹਿੰਦਾ ਹੈ, ਅਬ ਤੋ ਯਾਦ ਰਫਤਗਾਂ ਕੀ ਵੀ ਪਹੁੰਚ ਨਹੀਂ, ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ। ਐ ਮੇਰੇ ਖੁਦਾ, ਕਿਤਨੀ ਦੂਰ ਹੈ ਤੇਰੀ ਬਸਤੀ, ਮੇਰੀ ਯਾਦ ਨਹੀਂ ਪਹੁੰਚਦੀ। ਤੈਨੂੰ ਯਾਦ ਕਰਨ ਬੈਠਣਾ ਤੂੰ ਨਹੀਂ ਆਉਂਦਾ। ਯਾਦ ਪੁੱਤਰਾਂ ਤੱਕ ਪਹੁੰਚ ਜਾਂਦੀ ਹੈ, ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ, ਪਰਿਵਾਰ ਤੱਕ ਪਹੁੰਚ ਜਾਂਦੀ ਹੈ, ਇਹ ਕਰਤਾਰ ਤੇਰੇ ਤੱਕ ਨਹੀਂ ਪਹੁੰਚਦੀ। ਇਹ ਦੋ ਦੂਰੀਆਂ ਲਾਗੂ ਹੁੰਦੀਆਂ। ਤੂੰ ਮੇਰੀ ਸਮਝ ਤੋਂ ਦੂਰ ਹੈ, ਤੂੰ ਮੇਰੇ ਚੇਤੇ ਤੋਂ ਦੂਰ ਹੈ। ਸਤਸੰਗ ਕਰਦਿਆਂ ਕਰਦਿਆਂ ਜੇ ਦਿਨ ਇਹ ਸਮਝ ਆ ਜਾਂਦੀ ਹੈ, ਮੇਰੀ ਸਮਝ ਤੋਂ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ। ਕਤਈ ਪ੍ਰਮਾਤਮਾ ਪੂਰਾ ਸਮਝ ਦੇ ਚ ਨਹੀਂ ਆਉਂਦਾ। ਕੋਈ ਬੰਦਾ ਇਹ ਆਖੇ ਸੂਰਜ ਮੇਰੇ ਨਾਲ ਆ ਕੇ ਬੈਠੇ ਮੇਰੇ ਘਰ ਸੋਫੇ ਸੈੱਟ ਦੇ, ਜ਼ਮੀਨ ਨਾਲੋਂ ਕਰੋੜਾਂ ਗੁਣਾ ਵੱਡਾ ਤੇਰੇ ਘਰ ਆਵੇ, ਤੇਰੇ ਨਾਲ ਬੈਠੇ, ਉਹਦੀ ਕਿਰਨ ਆ ਸਕਦੀ ਹੈ, ਉਹਦੀ ਰੋਸ਼ਨੀ ਆ ਸਕਦੀ ਹੈ। ਪਰਮਾਤਮਾ ਦੇ ਗੁਣਾਂ ਦਾ ਤੇਰੇ ਹਿਰਦੇ 'ਚ ਪ੍ਰਕਾਸ਼ ਹੋ ਸਕਦਾ ਹੈ, ਉਹਦੀ ਸ਼ਕਤੀ ਦਾ ਪ੍ਰਕਾਸ਼ ਹੋ ਸਕਦਾ ਹੈ, ਉਹਦੇ ਮਹਾਰਸ ਤੇ ਆਨੰਦ ਦਾ ਪ੍ਰਕਾਸ਼ ਹੋ ਸਕਦਾ ਹੈ। ਸਾਰਾ ਪਰਮਾਤਮਾ ਤੇਰੀ ਸਮਝ ਤੇ ਤੇਰੇ ਚੇਤੇ ਤੋਂ ਪਰੇ ਹੈ, ਪਰੇ ਹੈ, ਪਰੇ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਇਹ ਸਾਨੂੰ ਬੋਧ ਹਾਸਲ ਹੋਵੇ। ਫਿਰ ਕਿਸੇ ਵਕਤ ਨਦੀ ਨਾਉ ਸੰਜੋਗੀ ਮੇਲੇ ਹੋਏ, ਗੁਰਮਤਿ ਦੇ ਹੋਰ ਪਹਿਲੂ, ਗੁਰਬਾਣੀ ਦੇ ਹੋਰ ਪਹਿਲੂ, ਸਿਧਾਂਤਿਕ ਹੋਰ ਨੁਕਤੇ ਤੁਹਾਡੇ।
ਵੀਰੋ, ਜਿੰਨੇ ਵੀ ਧਰਮਾਂ ਦੇ ਪ੍ਰਚਾਰਕ ਆ, ਜ਼ਿਆਦਾਤਰ ਵੀਰੋ ਪ੍ਰਚਾਰਕ ਦੂਸਰੇ ਧਰਮ ਦੇ ਖਿਲਾਫ ਹੀ ਪ੍ਰਚਾਰ ਕਰਦੇ ਆ। ਆਪਣੇ ਧਰਮ ਦਾ ਪ੍ਰਚਾਰ ਨਹੀਂ ਕਰਨਗੇ, ਬਲਕਿ ਦੂਸਰੇ ਧਰਮਾਂ ਦੇ ਵਿੱਚ ਕੀੜੇ ਕੱਢਣਗੇ, ਦੂਸਰੇ ਧਰਮਾਂ ਦੇ ਖਿਲਾਫ ਨਫ਼ਰਤ ਅੰਗੇਜ਼ ਗੱਲਾਂ ਫੈਲਾਉਣਗੇ ਤਾਂ ਕਿ ਲੋਕ ਉਹਨਾਂ ਨੂੰ ਬੜੀ ਵਾਹ ਵਾਹ ਕਰਨ, ਲੋਕਾਂ ਦੇ ਵਿੱਚ ਉਹਨਾਂ ਨੂੰ ਬੜਾ ਵੱਡਾ ਮੁਕਾਮ ਮਿਲੇ। ਲੇਕਿਨ ਵੀਰੋ ਸੰਤ ਸਿੰਘ ਮਸਕੀਨ ਹੋਣੀ ਇਹੋ ਜਿਹੇ ਵਿਦਵਾਨ ਹੈ, ਸਾਰੇ ਨਹੀਂ ਹੁੰਦੇ ਵੀਰੋ, ਹੋਰ ਵੀ ਕਈ ਮੈਂ ਵਿਦਵਾਨ ਸੁਣੇ ਆ, ਉਹ ਵੀ ਸਿੱਖੀ ਦੇ ਬਹੁਤ ਅੱਛੇ ਆ, ਲੇਕਿਨ ਖਾਸ ਕਰਕੇ ਸੰਤ ਸਿੰਘ ਮਸਕੀਨ ਹੋਣੀ ਵੀਰੋ ਕਿਸੇ ਦੇ ਖਿਲਾਫ, ਕਿਸੇ ਧਰਮ ਦੇ ਮੈਂ ਨਹੀਂ ਉਹਨਾਂ ਨੂੰ ਦੇਖਿਆ ਕਿ ਕਿਸੇ ਧਰਮ ਦੇ ਖਿਲਾਫ ਉਹ ਕੋਈ ਗੱਲ ਕਰਨ। ਹਮੇਸ਼ਾ ਲੋਕਾਂ ਨੂੰ ਜੋੜਦੇ ਆ, ਪਿਆਰ ਤੇ ਮੁਹੱਬਤ ਦਾ ਦਰਸ ਦਿੰਦੇ ਆ, ਲੋਕਾਂ ਨੂੰ ਜੋੜਨ ਦੀ ਗੱਲ ਕਰਦੇ ਆ। ਵੀਰੋ ਗੁਰੂ ਨਾਨਕ ਦੇਵ ਜੀ ਵੀ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਦੋ ਉਹਨਾਂ ਦੇ ਸਾਥੀ ਸੀ, ਦੋ ਮੁਖ਼ਤਲਿਫ਼ ਧਰਮਾਂ ਦੇ। ਕਦੀ ਗੁਰੂ ਨਾਨਕ ਦੇਵ ਜੀ ਨੇ ਨਹੀਂ ਕਿਹਾ ਕਿ ਬਾਲਿਆ ਮਰਦਾਨਿਆ ਤੂੰ ਸਿੱਖ ਹੋ ਜਾ, ਬਲਕਿ ਉਹਨਾਂ ਨੇ ਕਿਹਾ ਕਿ ਅੱਲਾ ਦੇ ਨਾਲ ਜੁੜੋ, ਜਿਹੜਾ ਮਰਜ਼ੀ ਮਾਰਗ ਤੇ ਚੱਲੋ, ਅੱਲਾ ਦੇ ਨਾਲ ਜੁੜੋ। ਵੀਰੋ ਸੰਤ ਸਿੰਘ ਮਸਕੀਨ ਹੁਣ ਵੀ ਇਸੇ ਤਰ੍ਹਾਂ ਹੀ ਲੋਕਾਂ ਨੂੰ ਤੋੜਦੇ ਨਹੀਂ ਹੈ, ਲੋਕਾਂ ਨੂੰ ਜੋੜਦੇ ਹੈ ਇਲਮ ਦੇ ਨਾਲ, ਪਿਆਰ ਦੇ ਨਾਲ, ਮੁਹੱਬਤ ਦੇ ਨਾਲ। ਵੀਰੋ ਇਹ ਵਜ੍ਹਾ ਵੈ ਕਿ ਕਿੰਨੀ ਦੇਰ ਹੋ ਗਈ ਉਹਨਾਂ ਨੂੰ ਮਰੇ ਹੋਇਆਂ ਨੂੰ ਵੀ, ਲੇਕਿਨ ਅੱਜ ਵੀ ਉਹਨਾਂ ਦੀ ਕਥਾ ਸੁਣ ਕੇ ਲੋਕਾਂ ਨੂੰ ਆਨੰਦ ਆਉਂਦਾ ਵੈ। ਅੱਜ ਵੀ ਲੋਕ ਉਹਨਾਂ ਦੀ ਕਥਾ ਸੁਣ ਕੇ ਜੁੜਦੇ ਆ ਨਾਲ। ਵੀਰੋ ਕਿੰਨੇ ਲੋਕ ਅਮਰੀਕਾ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਪਾਕਿਸਤਾਨ ਤੋਂ ਕਮੈਂਟ ਕਰਦੇ ਹੈ ਤੇ ਉਹਨਾਂ ਦੀ ਕਥਾ ਦੇ ਬਾਰੇ ਚੰਗੀ ਆਪਣੀ ਰਾਏ ਦਾ ਇਜ਼ਹਾਰ ਕਰਦੇ ਆ। ਵੀਰੋ ਇਸ ਤੋਂ ਪਤਾ ਚੱਲਦਾ ਵਾ ਕਿ ਲੋਕ ਉਹਨਾਂ ਨੂੰ ਕਿੰਨਾ ਚਾਹੁੰਦੇ ਆ, ਕਿੰਨਾ ਪਿਆਰ ਤੇ ਸਤਿਕਾਰ ਕਰਦੇ ਆ। ਵੀਰੋ ਬਹੁਤ ਪਿਆਰੀ ਕਥਾ ਸੀ। ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।